ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਆਪਦੇ ਮੁੱਦਕੀ ਸ਼ਹਿਰ ਦੇ ਵਿੱਚ। ਮੁੱਦਕੀ ਸ਼ਹਿਰ ਤੋਂ ਜਿਹੜੀ ਮਿੱਤਰੋ ਫਰੀਦਕੋਟ ਨੂੰ ਸੜਕ ਜਾਂਦੀ ਆ, ਉਹ ਸੜਕ ਦੇ ਉੱਤੇ ਸਰਕਾਰੀ ਸਕੂਲ ਆ, ਜਿਹੜਾ ਲੰਘਣ ਤੋਂ ਬਾਅਦ ਤਿੰਨ ਕੋਠੀਆਂ ਮਿਲਣਗੀਆਂ ਤੁਹਾਨੂੰ ਮਿੱਤਰੋ। ਉਹਨਾਂ ਤਿੰਨਾਂ ਕੋਠੀਆਂ ਵਾਲੀ ਲਾਸਟ ਕੋਠੀ ਦੇ ਵਿੱਚ ਮੈਂ ਇਸ ਟਾਈਮ ਮੌਜੂਦ ਆ। ਜਿਸ ਘਰ ਦੇ ਵਿੱਚ ਮੈਂ ਮੌਜੂਦ ਆ, ਘਰੇਲੂ ਪਰਿਵਾਰ ਆ ਮਿੱਤਰੋ, ਤੇ ਇੱਕ ਮੈਂਹ ਵਿਕਾਊ ਆ ਬਾਈ ਹੁਣਾਂ ਦੀ। ਝੋਟੀ ਆਂਗਾ ਮਿੱਤਰੋ, ਕਰਮਾਂ ਵਾਲੀ, ਲੇਵੇ ਭਾਂਡੇ ਵਾਲੀ ਆ, ਖਰੀ ਜਿੰਨੀ ਹੈਗੀ ਆ। ਦੁੱਧ ਵਾਲਾ ਭਰਾ ਇਸ ਝੋਟੀ ਨੂੰ ਅੱਖਾਂ ਮੀਚ ਕੇ ਲੈ ਲਿਆ ਜੇ, ਕਿਉਂਕਿ ਦੁੱਧ ਚੰਗਾ ਦੇ ਦਿੰਦੀ ਆ। ਬਾਈ ਹੁਣਾਂ ਨਾਲ ਕਰਦੇ ਗੱਲ। ਜੋਤੀ ਵੀਰੇ, ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ।
ਕੀ ਹਾਲ ਆ ਵੱਡੇ ਬਾਈ?
ਵਧੀਆ, ਠੀਕ ਠਾਕ ਬਾਈ, ਵਧੀਆ ਵਧੀਆ ਬਾਈ, ਚੜ੍ਹਦੀ ਕਲਾ ਬਾਈ।
ਸਿਹਤਾਂ ਦੇ ਪਰਿਵਾਰ ਚੜ੍ਹਦੀ ਕਲਾ ਚ ਸਾਰੇ? ਠੀਕ ਆ। ਅੱਛਾ ਜੋਤੀ ਬਾਈ, ਇੱਕ ਵਾਰੀ ਮੈਨੂੰ ਐ ਦੱਸ ਦੇ ਵੀ ਕੋਠੀਆਂ ਆਪਣੀਆਂ ਤਿੰਨ ਆ ਗਈਆਂ ਹਨਾ, ਸਰਕਾਰੀ ਸਕੂਲ ਲੰਘਣ ਤੋਂ ਬਾਅਦ ਨਾਮ ਕੀ ਪੁੱਛਿਆ ਅਗਲਾ?
ਹਾਂਜੀ ਹਾਂਜੀ। ਸੁਖਮੰਦਰ ਸਿੰਘ ਪੁੱਛ ਲਈ ਕਲਕੱਤੇ ਵਾਲੇ।
ਸੁਖਮੰਦਰ ਸਿੰਘ ਕਲਕੱਤੇ ਵਾਲੇ।
ਹਾਂ
ਲੈ ਮਿੱਤਰੋ, ਸੁਖਮੰਦਰ ਸਿੰਘ ਕਲਕੱਤੇ ਵਾਲਿਆਂ ਦੇ ਘਰਾਂ ਦੇ ਵਿੱਚ ਮੈਂ ਮੌਜੂਦ ਆ। ਅੱਛਾ ਵੀਰੇ, ਬਾਈ ਜੋਤੀ ਵੀਰੇ, ਜਿਹੜੀ ਆਪਾਂ ਮੈਂਹ ਵੇਚਣੀ ਹੈ, ਇਹ ਕਿੰਨਵਾਂ ਸੂਆ ਬਾਈ?
ਹਾਂਜੀ। ਇਹ ਤੀਜਾ ਸੂਆ ਸੂਣੀ ਵੀਰ ਹੁਣ।
ਤੀਜਾ ਸੂਆ ਇਹਨੇ ਸੂਣਾ ਵਾ।
ਹਾਂਜੀ ਬਾਈ।
ਤੇ ਆਪਾਂ ਇਹ ਘਰੇ ਚੋਈ ਹੋਈ ਆ ਕਿ ਦੂਜੇ ਦੂਜੇ ਸੂਏ ਕਿੰਨਾ ਦੁੱਧ ਚੋਲਿਆ ਸੀ ਬਈ?
ਘਰੇ ਚੋਈ ਆ ਬਈ, ਦੂਜਾ ਸੂਆ ਆਪਣਾ। ਇਹ ਥੱਲੋਂ ਚੌਦਾਂ ਲੀਟਰ ਦੁੱਧ ਚੋਇਆ ਬਾਈ।
ਵੀ ਤੀਹ ਕਿਲੋ ਦੁੱਧ ਤਾਂ ਹੋਊਗਾ ਸਾਢੇ ਬਾਰਾਂ ਤੇਰਾਂ ਫਿਰ ਜੇ ਲੀਟਰ ਚੌਦਾਂ ਦਾ ਹਨਾ।
ਮੰਨ ਕੇ ਚੱਲ- ਹਾਂ ਹਾਂ।
ਠੀਕ ਆ ਵੀਰੇ। ਅੱਛਾ ਦਿਨ ਕਿੰਨੇ ਪਏ ਆ ਇਹਦੇ ਹਜੇ?
ਇਹਦੇ ਅੱਠ ਦਿਨ ਬਾਕੀ ਆ ਬਾਈ।
ਹਜੇ ਪੂਰੇ ਹੋਣ ਚ ਹੈ, ਫਿਰ ਤਾਂ ਲੇਵਾ ਬਹੁਤ ਬਣਾ ਜਾਂਦੀ ਹੋਣੀ ਬਾਈ।
ਹਾਂਜੀ। ਹਾਂ, ਮੌਕੇ ਤੇ ਤਿਆਰ ਹੁੰਦੀ ਆ ਬਾਈ ਜੀ।
ਬਾਈ ਤੋਰ ਦੀ ਬੜੀ ਜਿਵੇਂ। ਠੀਕ ਆ ਬਾਈ, ਅੱਛਾ ਮੌਕੇ ਤੇ ਤਿਆਰ ਹੁੰਦੀ ਹੈ।
ਹਾਂਜੀ।
ਚੋਣ ਚਾਣ ਨੂੰ ਠੰਡੀ ਆ ਬਈ ਉਹਦੇ,
ਚੋਣ ਥਾਨ ਪੂਰੀ ਠੰਡੀ ਆ ਬਾਈ।
ਮੈਂ ਹੀ ਦੱਸੀ ਜਾਂਦੀ ਆ ਵੈਸੇ। ਅੱਛਾ ਵੀਰੇ, ਇੱਕ ਗੱਲ ਹੋਰ ਆ, ਜੇ ਕੋਈ ਘਰੇ ਰੱਖਣਾ ਹੋਵੇ ਤੇਰੇ ਵਰਗਾ ਭਰਾ ਹੀ ਲੈ ਜਾਵੇ, ਲਾਂਭਾ ਤਾਂ ਨਹੀਂ ਦਿੰਦਾ?
ਨਾ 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 ਬਾਈ।
ਠੀਕ ਆ ਬਾਈ, ਕਿਉਂਕਿ ਮੈਂ ਹੀ ਦੱਸਦੀ ਆ ਬਈ, ਮੈਂ ਤਾਂ ਪਿ- ਪਿੰਡਾ ਪੁੰਡਾ ਹੀ ਕਾਗਜ਼ੀ ਪਿਆ ਜਮਾਂ। ਹਾਂ ਹੂੰ, ਲੇਵਾ ਵੀ ਖਰਾ ਯਾਰ ਜਿੰਨਾ ਹੈਗਾ।
ਹਾਂਜੀ ਹਾਂਜੀ ਬਾਈ।
ਬਾਕੀ ਹਜੇ ਮੌਕੇ ਤੇ ਹੋਰ ਭਰ ਜਾਂਦੀ ਹੋਊਗੀ ਨਾ, ਪੂਰੀ ਟਿਕਾਣੇ ਲਾ ਜਾਂਦੀ ਤੇਰਾ।
ਹਾਂਜੀ ਬਾ ਹਾਂ, ਮੌਕੇ ਤੇ ਹੋਰ ਤਿਆਰ ਹੁੰਦੀ ਆ ਬਈ। ਪੂਰੀ ਪੂਰੀ ਐਨ ਜਮਾ ਫਿਕਸ ਕਰ ਜਾਂਦੀ ਲੇਵਾ, ਫਿਕਸ ਲੇਵਾ ਕਰ ਜਾਂਦੀ ਜਮਾ।
ਠੀਕ ਆ ਬਈ, ਗੱਲਬਾਤ ਹੋ ਜਾਂਦੀ ਹੈ। ਠੀਕ ਆ ਬਈ, ਕਿੰਨੇ ਦੀ ਦੇ ਦਿਆਂਗੇ ਵੀਰੇ?
ਇਹ ਆਪਾਂ ਇੱਕ ਦਸ ਮੁੱਲ ਕੀਤਾ ਬਈ ਇਹਦਾ।
ਮੁੱਲ ਇੱਕ ਲੱਖ ਦਸ ਹਜ਼ਾਰ ਰੁਪਇਆ, ਮਾਨਤਾਨ ਹੋ ਜਾਊਗਾ ਮੌਕੇ ਤੇ?
ਹੋ ਜਾਊਗਾ ਬਈ।
ਕਿੰਨਾ ਕੁ ਹੋ ਜਾਊ?
ਬਸ ਮਾਨਤਾਨ ਕਰ ਦਾਂਗੇ ਵੀਰ ਦਾ ਪੂਰਾ।
ਵੀ ਜਿਹੜਾ ਕੋਈ ਆਇਆ ਆਏਗਾ ਤਾਂ ਕਰ ਦਾਂਗੇ ਨਾ।
ਹਾਂ ਹਾਂ ਜ਼ਰੂਰ।
ਠੀਕ ਆ ਜੋਤੀ ਵੀਰੇ, ਨੰਬਰ ਕਿੰਨਾ ਬਈ ਆਪਣਾ?
ਨੰਬਰ ਅਠਾਨਵੇਂ ਪੰਜ ਸੌ ਬਵੰਜਾ ਬਾਈ, ਉਨਾਨਵੇਂ ਜ਼ੀਰੋ ਤਰਵੰਜਾ।
ਹਾਂ, ਇੱਕ ਵਾਰੀ ਹੋਰ ਆਉਣ ਦੇ।
ਅਠਾਨਵੇਂ ਪੰਜ ਸੌ ਬਵੰਜਾ ਉਨਾਨਵੇਂ ਜ਼ੀਰੋ ਤਰਵੰਜਾ।
ਹਾਂ ਠੀਕ ਆ। ਤੇ ਇੱਕ ਤੂੰ ਵੀਹ ਕਿਲੋ ਵਾਲੀ ਗਾਂ ਲੈਣੀ ਹੈ ਹਨਾ, ਜੇ ਕੋਈ ਘਰ ਵਾਲਾ ਬੰਦਾ ਵੇਚਣ ਵਾਲਾ ਤਸੱਲੀ ਵਾਲਾ ਹੋਵੇ ਤਾਂ ਤੁਹਾਨੂੰ ਦੱਸ ਸਕਦਾ।
ਹਾਂ ਹਾਂ, ਗਾਂ ਦੱਸ ਸਕਦਾ ਬਈ, ਦੱਸ।
ਹਾਂ ਲੈ ਬਾਈ ਨੇ ਵੀਹ ਕਿਲੋ ਦੁੱਧ ਵੀ ਮੰਨ ਲਾ ਦੇਣ ਵਾਲੀ ਹੋਵੇ, ਕਹਿਣ ਵਾਲੀ ਨਾ ਹੋਵੇ।
ਹਾਂ ਹਾਂ
ਹਾਂ ਵੀ ਵੀਹ ਕਿਲੋ ਦੁੱਧ ਚੋ ਕੇ ਬਾਈਆਂ ਦਾ ਗਾਂ ਬਾਈ ਨੇ ਲੈਣੀ ਆ। ਬਾਈ ਮਿੱਤਰੋ, ਬਾਈ ਨੂੰ ਗਾਂ ਦੇ ਦਿਆ ਜੇ, ਤੇ ਮੈਂ ਨਾਲ ਬਾਈ ਨਾਲ ਕਰਨਾ ਤਾਂ ਮੈਂ ਨਾਲ ਵੀ ਕਰ ਲਿਆ ਜਿਹੜਾ ਉਹ ਸਾਰਾ ਉਹੋ ਜਿਹਾ ਵੀ ਹੋ ਜਾਊਗਾ।
ਹਾਂ ਹਾਂ, ਹੋ ਜੂਗਾ ਹੋ ਜੂਗਾ।
ਠੀਕ ਆ ਬਾਈ। ਤੇ ਨੰਬਰ ਬਾਈ ਦਾ ਸਕਰੀਨ ਦੇ ਉੱਤੇ ਆ ਮਿੱਤਰੋ। ਪਿੰਡ ਹੈਗਾ ਜਿਹੜਾ ਮੇਰਾ ਆਪਦਾ ਮੁੱਦਕੀ ਸ਼ਹਿਰ, ਤੇ ਮੁੱਦਕੀ ਸ਼ਹਿਰ ਤੋਂ ਫਰੀਦਕੋਟ ਰੋਡ ਦੇ ਉੱਤੇ ਸਰਕਾਰੀ ਸਕੂਲ ਲੰਘਣ ਤੋਂ ਬਾਅਦ ਕਲਕੱਤੇ ਵਾਲਿਆਂ ਦੇ ਘਰ।